ਇਸ ਕਤਲ ਨੂੰ ਲੈ ਕੇ ਕੁਆਟਰ ਵਿੱਚ ਰਹਿੰਦੇ ਸਾਰੇ ਹੀ ਲੋਕਾਂ ਨੂੰ ਆਪਣੀ ਸੇਫਟੀ ਦੀ ਚਿੰਤਾ ਇਸ ਕਰਕੇ ਜ਼ਿਆਦਾ ਹੋਣ ਲੱਗੀ ਕਿਉਂਕਿ ਪੁਲਿਸ ਨੂੰ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਵੀ ਸੁਰਾਗ ਹੱਥ ਨਹੀਂ ਲੱਗ ਰਿਹਾ ਸੀ। ਸੋ ਅਸੀਂ ਇੱਕ ਇੱਕ ਕਰਕੇ ਸਾਰੇ ਫੇਲੀਅਰਸ ਦੀ ਗੱਲ ਕਰਾਂਗੇ। ਪਹਿਲਾ ਫੇਲੀਅਰ ਇਹ ਸੀ ਕਿ ਪੁਲਿਸ ਨੂੰ ਕੋਈ ਵੀ ਫੋਰਸਡ ਐਂਟਰੀ ਦੇ ਨਿਸ਼ਾਨ ਨਹੀਂ ਮਿਲੇ। ਸੋ ਪੁਲਿਸ ਦੇ ਕਹਿਣ ਮੁਤਾਬਿਕ ਜਿਹੜਾ ਅਪਰਾਧੀ ਹੈ, ਉਹ ਜਮਾਲਦੀਨ ਨੂੰ ਜਾਣਦਾ ਹੋ ਸਕਦਾ ਸੀ ਕਿ ਜਮਾਲਦੀਨ ਨੇ ਹੀ ਉਸ ਬੰਦੇ ਨੂੰ ਅੰਦਰ ਆਉਣ ਦੀ ਆਗਿਆ ਦਿੱਤੀ। ਦੂਸਰਾ ਫੇਲੀਅਰ ਇਹ ਹੈ ਕਿ ਪੁਲਿਸ ਨੇ ਦੱਸਿਆ ਕਿ ਅਪਰਾਧੀ ਸ਼ਾਇਦ ਰੈਜ਼ੀਡੈਂਸ਼ੀਅਲ ਏਰੀਆ ਦੇ ਜਿਹੜਾ ਬੈਕ ਗੇਟ ਆ, ਉੱਥੋਂ ਐਂਟਰ ਹੋਇਆ ਹੋਊ, ਕਿਉਂਕਿ ਉੱਥੇ ਸਿਕਿਉਰਿਟੀ ਬਿਲਕੁਲ ਨਾ ਮਾਤਰ। ਤੀਸਰਾ ਫੇਲੀਅਰ ਇਹ ਸੀ ਕਿ ਪੁਲਿਸ ਨੂੰ ਅਜੇ ਤੱਕ ਮੋਟਿਵ ਦਾ ਹੀ ਪਤਾ ਨਹੀਂ ਸੀ ਲੱਗ ਰਿਹਾ ਕਿ ਇਹ ਚੋਰੀ ਦਾ ਕੇਸ ਹੈ ਜਾਂ ਕਤਲ ਦਾ ਕੇਸ। ਇਨੀਸ਼ੀਅਲ ਫਾਈਂਡਿੰਗਸ ਦੇ ਵਿੱਚ ਪੁਲਿਸ ਨੇ ਇਹ ਕਿਹਾ ਸੀ ਕਿ ਇਹ ਡਕੈਤੀ ਦਾ ਕੇਸ ਹੈ, ਪਰ ਜਿਸ ਬੇਰਹਿਮੀ ਨਾਲ ਜਮਾਲਦੀਨ ਨੂੰ ਮਾਰਿਆ ਗਿਆ ਸੀ, ਉਸ ਨੂੰ ਦੇਖ ਕੇ ਕਈ ਪੁਲਿਸ ਅਫਸਰ ਇਹ ਸੋਚਣ ਤੇ ਮਜਬੂਰ ਹੋ ਗਏ ਕਿ ਅਪਰਾਧੀ ਕਤਲ ਕਰਨ ਹੀ ਆਏ ਸੀ। ਚੋਰੀ ਤਾਂ ਉਹਨਾਂ ਨੇ ਸ਼ਾਇਦ ਇਸ ਕਰਕੇ ਕਰੀ ਕਿ ਪੁਲਿਸ ਦੀ ਇਨਵੈਸਟੀਗੇਸ਼ਨ ਨੂੰ ਉਲਝਾਇਆ ਜਾ ਸਕੇ। ਚੌਥਾ ਫੇਲੀਅਰ ਇਹ ਸੀ ਕਿ ਸੀਸੀਟੀਵੀ ਫੁਟੇਜ ਦੇ ਵਿੱਚ ਪੁਲਿਸ ਨੂੰ ਕੁਝ ਵੀ ਹੱਥ ਨਹੀਂ ਲੱਗਾ। ਪੁਲਿਸ ਦੇ ਕਹਿਣ ਮੁਤਾਬਿਕ ਉਹਨਾਂ ਨੂੰ ਤਿੰਨ ਬੰਦਿਆਂ ਤੇ ਸ਼ੱਕ ਹੈ, ਪਰ ਅੱਜ ਤੱਕ ਕੋਈ ਅਰੈਸਟ ਨਹੀਂ ਹੋਈ, ਨਾ ਹੀ ਕਿਸੇ ਦੀ ਪਛਾਣ ਜਨਤਕ ਕੀਤੀ ਗਈ। ਸੋ ਸਿਸਟਮ ਇੱਕ ਵਾਰ ਤੋਂ ਫੇਰ ਫੇਲ ਹੋ ਗਿਆ।